ਸਤਿ ਸ਼੍ਰੀ ਅਕਾਲ ਦੋਸਤੋ। ਤੇ ਆਹ ਦੇਖੋ ਜੀ, ਅਸੀਂ ਘਰੇ ਰੱਖਿਆ ਹੋਇਆ ਮਤਲਬ ਕਿ ਇੱਕ ਬਰਤਨ ਮਿੱਟੀ ਦਾ, ਕਿ ਜਿੱਥੋਂ ਚਿੜੀਆਂ ਪਾਣੀ ਪੀਂਦੀਆਂ, ਤੇ ਹਰ ਇੱਕ ਨੂੰ ਰੱਖਣਾ ਚਾਹੀਦਾ ਯਾਰ। ਦੇਖੋ, ਇਹਦੇ ਵਿੱਚ ਪਾਣੀ ਪਾਇਆ ਹੋਇਆ। ਛੋਟੀਆਂ ਛੋਟੀਆਂ ਚਿੜੀਆਂ ਜੋ ਕਿ ਇੱਥੋਂ ਹਰ ਰੋਜ਼ ਪਾਣੀ ਪੀ ਕੇ ਜਾਂਦੀਆਂ। ਤੇ ਤੁਸੀਂ ਦੇਖੋਗੇ ਵੀਡੀਓ ਦੇ ਵਿੱਚ ਚਿੜੀਆਂ ਆਉਣਗੀਆਂ, ਪਾਣੀ ਪੀਣਗੀਆਂ। ਬਾਕੀ ਸਾਰਿਆਂ ਨੂੰ ਰਿਕੁਐਸਟ ਹੈ ਵੀ ਇਹ ਪੰਛੀਆਂ ਵਾਸਤੇ ਯਾਰ ਘਰਾਂ ਦੇ ਵਿੱਚ ਹਨਾ, ਮਤਲਬ ਕਿ ਇਦਾਂ ਛੋਟੇ ਛੋਟੇ ਬਰਤਨਾਂ ਵਿੱਚ ਪਾਣੀ ਜ਼ਰੂਰ ਪਾ ਕੇ ਰੱਖਿਆ ਕਰੋ, ਕਿਉਂਕਿ ਕਈ ਵਾਰੀ ਗਰਮੀ ਬਹੁਤ ਜ਼ਿਆਦਾ ਹੁੰਦੀ ਹੈ ਤੇ ਇਹ ਪੰਛੀਆਂ ਨੂੰ ਗਰਮੀ ਵਿੱਚ ਹਨਾ ਪਾਣੀ ਮਿਲ ਜਾਵੇ ਤਾਂ ਬਹੁਤ ਵਧੀਆ ਗੱਲ ਆ। ਦੇਖੋ ਜੀ, ਇਦਾਂ ਦਾ ਇੱਕ ਬਰਤਨ ਹੈ ਇਹ, ਜੋ ਕਿ ਮਿੱਟੀ ਦਾ, ਤੇ ਇਹਦੇ ਵਿੱਚ ਡੇਲੀ ਅਸੀਂ ਪਾਣੀ ਪਾਉਣੇ ਆ। ਤੇ ਤੁਸੀਂ ਦੇਖੋਗੇ ਆ ਵੀਡੀਓ ਦੇ ਵਿੱਚ ਹੁਣ ਤੁਸੀਂ ਅੱਗੇ ਦੇਖੋ ਜੋ ਚਿੜੀਆਂ ਪਾਣੀ ਪੀਣ ਆਉਣਗੀਆਂ। Thank you ਜੀ, ਧੰਨਵਾਦ। ਤੇ ਵੀਡੀਓ ਵਧੀਆ ਲੱਗੀ ਤੇ ਲਾਈਕ ਤੇ ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ। ਤੇ ਤੁਸੀਂ ਵੀ ਆਪਦੇ ਘਰਾਂ ਦੇ ਵਿੱਚ ਇਦਾਂ ਬਰਤਨ ਰੱਖਿਓ ਯਾਰ, ਕਿਉਂਕਿ ਇਹ ਬੇਜ਼ਬਾਨ ਪੰਛੀ ਆਪਾਂ ਨੂੰ ਬੋਲ ਕੇ ਤਾਂ ਕਹਿ ਨਹੀਂ ਸਕਦੇ, ਕਿਉਂਕਿ ਜਿਸ ਹਿਸਾਬ ਨਾਲ ਇਨਸਾਨ ਦਰਖਤ ਵੱਢ ਰਿਹਾ ਤੇ ਆਪਾਂ ਨੂੰ ਇੰਨਾ ਕੁ ਤਾਂ ਸੋਚਣਾ ਚਾਹੀਦਾ ਹਨਾ। ਤੇ ਜੇ ਵੀਡੀਓ ਵਧੀਆ ਲੱਗੀ ਤੇ ਲਾਈਕ ਤੇ ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ ਜੀ, ਧੰਨਵਾਦ। ਤੇ ਦੇਖੋ, ਆਹ ਦੇਖੋ ਚਿੜੀਆਂ ਛੋਟੀਆਂ ਛੋਟੀਆਂ ਕਿਵੇਂ ਪਾਣੀ ਪੀਂਦੀਆਂ।